ਹਲਕਾ ਪੱਛਮੀ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਗੁਮਟਾਲਾ ਰੋਡ ਵਿਖੇ ਵਾਰਡ ਨੰਬਰ 1 ਵਿੱਚ ਨਵੀਆਂ ਸੜਕਾਂ ਦਾ ਕੀਤਾ ਗਿਆ ਉਦਘਾਟਨ। ਇਸ ਮੌਕੇ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ, ਵਾਰਡ ਦੇ ਕੌਂਸਲਰ ਪ੍ਰਭਜੋਤ ਸਿੰਘ ਉੱਪਲ ਅਤੇ ਹੋਰ ਵੀ ਲੋਕ ਮੌਜੂਦ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਜੀ ਐਮਐਲਏ ਸਾਹਿਬ, ਜਿਹੜੀ ਅੱਜ ਐਮਐਲਏ ਸਾਹਿਬ, ਜਿਹੜੀ ਅੱਜ ਉਦਘਾਟਨ ਕੀਤਾ ਗਿਆ ਸੜਕ ਦਾ, ਕੀ ਕਹਿਣਾ ਚਾਹੋਗੇ ਜੀ ਅੱਜ?
ਵਾਰਡ ਨੰਬਰ 1 ਦੇ ਸਾਡੇ ਕੌਂਸਲਰ ਪ੍ਰਭ ਉੱਪਲ ਤੇ ਸਾਡੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਜੀ, ਸਾਡੇ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਜੀ, ਇਹਨਾਂ ਵੱਲੋਂ ਤੇ ਮੇਰੇ ਸਾਰੇ ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਹੈ, ਉਹਨਾਂ ਦੇ ਵੱਲੋਂ ਇੱਕ ਜਿਹੜਾ ਉਪਰਾਲਾ ਕੀਤਾ ਗਿਆ ਕਿ ਮੇਰੀ ਇਸ ਹਲਕੇ ਦੀ ਵਾਰਡ ਨੰਬਰ 1 ਦੇ ਵਿੱਚ ਜਿਹੜੀ ਮੇਨ ਰੋਡ ਹੈ, ਜਿਹੜੀ ਸੜਕ ਮੇਨ 1 ਨੰਬਰ ਜਿਹੜੀ ਸੜਕ ਹੈ, ਉਹ ਅੱਜ ਉਦਘਾਟਨ ਕਰਨ ਵਾਸਤੇ ਪਹੁੰਚੇ ਹਾਂ। ਸੋ ਇੱਕ ਹਾਲਤ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਸ ਸੜਕ ਦੀ ਹਾਲਤ ਖਰਾਬ ਸੀ, ਤੋ ਇਹ ਤਕਰੀਬਨ 1-1.5 ਕਿਲੋਮੀਟਰ ਦਾ ਟੋਟਾ ਜਿਹੜਾ ਹੈ, ਇਹ ਅੱਜ ਨਵਾਂ ਬਣਾਉਣ ਲੱਗੇ ਆ। ਇਸ ਰੋਡ ਸਿੱਧੀ ਜਾ ਕੇ ਹੋਲੀ ਸਿਟੀ ਕਲੋਨੀ 'ਚ ਨਿਕਲਦੀ ਹੈ। ਸੋ ਇਹ ਰੋਡ ਨੂੰ ਜਿਹੜਾ ਅੱਜ ਨਵਿਆਉਣ ਦਾ ਕੰਮ ਸ਼ੁਰੂ ਕੀਤਾ ਤੇ ਇਹਦੇ ਵਾਸਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਇੱਕ ਇਹ ਕਿਹੜੀ ਵਾਰਡ 'ਚ ਜਿਹੜਾ ਕੰਮ ਹੋ ਰਿਹਾ?
ਵਾਰਡ ਨੰਬਰ 1 ਦੇ ਵਿੱਚ ਜਿਹੜਾ ਕੰਮ ਹੋ ਰਿਹਾ, ਸੋ ਇਹਦੇ ਨਾਲ ਨਾਲ ਹੋਰ ਵੀ ਜਿਹੜੀਆਂ ਛੋਟੀਆਂ ਲਿੰਕ ਸੜਕਾਂ ਉਹ ਵੀ ਇਸ ਐਸਟੀਮੇਟ ਦੇ ਵਿੱਚ ਹੈਗੀਆਂ, ਉਹ ਵੀ ਜਲਦ ਤੋਂ ਜਲਦ ਬਣਾਵਾਂਗੇ। ਬਾਕੀ ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਜਿਹੜੇ ਵੀ ਕੰਮ ਹੋਣ ਵਾਲੇ, ਉਹ ਅਸੀਂ ਸਾਰੇ ਜੰਗੀ ਪੱਧਰ 'ਤੇ ਕਰਵਾ ਕੇ ਦੇਵਾਂਗੇ। ਬਾਕੀ ਜਿਹੜੀ ਬਿਜਲੀ ਦੀ ਸਮੱਸਿਆ ਪਿਛਲੇ ਦਿਨਾਂ 'ਚ ਆਈ, ਉਹਦੇ ਵਾਸਤੇ 2 ਨਵੇਂ ਟਰਾਂਸਫਾਰਮਰ ਇਸ ਵਾਰ ਨੂੰ ਦੇ ਦਿੱਤੇ ਗਏ ਆ ਅਤੇ ਇਹਦੇ ਨਾਲ ਜਿਹੜੇ ਬਿਜਲੀ ਦੇ ਵਿੱਚ ਵਿਘਨ ਪੈ ਰਹੇ ਸੀ, ਉਹ ਵੀ ਠੀਕ ਹੋ ਚੁੱਕੇ ਆ। ਸੋ ਹੋਰ ਵੀ ਛੋਟੀਆਂ ਮੋਟੀਆਂ ਗੱਲਾਂ ਜਿਹੜੀਆਂ ਜਿਹੜੇ ਕਾਉਂਸਲਰ ਸਾਹਿਬਾਨ ਸਾਡੇ ਲਿਆਉਂਦੇ ਆ, ਧਿਆਨ ਦੇ ਵਿੱਚ ਲਿਆਉਂਦੇ, ਉਹ ਪਹਿਲ ਦੇ ਆਧਾਰ 'ਤੇ ਜਿਹੜੀਆਂ ਉਹ ਸਾਰੀਆਂ ਦੀਆਂ ਸਾਰੀਆਂ ਨੇ ਮੁਸ਼ਕਲਾਂ ਉਹ ਹੱਲ ਕੀਤੀਆਂ ਜਾਂਦੀਆਂ।
ਸੜਕ ਦੀ ਗੱਲ ਕਰੀਏ ਤੇ ਕਾਫੀ ਸਮੇਂ ਤੋਂ ਸੜਕ ਨਹੀਂ ਬਣੀ ਹੈ ਵਾਲੀ।
ਵੇਖੋ ਜੀ, ਇਹ ਸੜਕ ਸਿੱਧੀ ਜਿਹੜੀ ਐਮਪੀ ਸਾਹਿਬ ਦੇ ਘਰ ਨੂੰ ਜਾਂਦੀ ਹੈ, ਪਰ ਉਹਨਾਂ ਵੀ ਕੋਈ ਉਪਰਾਲਾ ਨਹੀਂ ਕੀਤਾ ਕਿਉਂਕਿ ਐਮਪੀ ਸਾਹਿਬ ਦੇ ਘਰ ਦੇ ਅੱਗੋਂ ਦੀ ਨਿਕਲਦੀ ਸੜਕ ਆ, ਇਹ ਅਸੀਂ ਕਾਰਪੋਰੇਸ਼ਨ ਵੱਲੋਂ ਬਣਵਾ ਰਹੇ ਹਾਂ। ਸੋ ਅਸੀਂ ਇਹੀ ਕਹਾਂਗੇ ਕਿ ਚਲੋ ਸਾਡੇ ਹੋਰ ਵੀ ਵੋਟਰ ਸਪੋਰਟਰ ਜਿਹੜੇ ਰਹਿੰਦੇ ਆ, ਉਹਨਾਂ ਸੜਕ 'ਤੇ ਸਾਰਿਆਂ ਵਾਸਤੇ ਆ, ਕੋਈ ਵੀ ਲੰਘ ਸਕਦਾ, ਲੇਕਿਨ ਜਿਹੜੇ ਇੱਕ ਐਮਪੀ ਸਾਹਿਬ ਦੇ ਘਰ ਨੂੰ ਜਾਂਦੀ ਸੜਕ ਤੋਂ ਐਮਪੀ ਸਾਹਿਬ ਦਾ ਆਪਣਾ ਹੀ ਫਰਜ਼ ਬਣਦਾ ਸੀ ਬਣਾਉਣ ਦਾ ਆਪਣੇ ਫੰਡ ਦੇ ਵਿੱਚੋਂ, ਲੇਕਿਨ ਅਸੀਂ ਕਾਰਪੋਰੇਸ਼ਨ ਦੇ ਵਿੱਚੋਂ ਬਣਾ ਰਹੇ ਹਾਂ, ਜਿਹਦੇ ਕਰਕੇ ਜਿਹੜੇ ਆਮ ਲੋਕਾਂ ਦੀਆਂ ਮੁਸ਼ਕਲਾਂ ਨੂੰ ਅਸੀਂ ਧਿਆਨ ਵਿੱਚ ਲਿਆ ਕੇ ਬਣਾ ਰਹੇ ਹਾਂ ਸੜਕ ਤੋਂ। ਆਮ ਲੋਕਾਂ ਦੇ ਵਿੱਚ ਵੇਖੋ ਕਿੰਨੀ ਖੁਸ਼ੀ ਦੀ ਲਹਿਰ ਆ ਕਿ ਇੰਨੀ ਤਿੱਖੜ ਦੁਪਹਿਰ ਦੇ ਵਿੱਚ ਵੀ ਜਿਹੜੇ ਇਹ ਲੋਕ ਇਸ ਉਦਘਾਟਨ ਦੇ ਮੌਕੇ ਪਹੁੰਚੇ, ਇਹਨਾਂ ਵਿੱਚ ਬਹੁਤ ਖੁਸ਼ੀ ਦੀ ਜਿਹੜੀ ਹੈ ਲਹਿਰ ਪਸਰ ਰਹੀ ਹੈ।
ਪਰ ਇੱਕ ਵੱਡੀ ਸਮੱਸਿਆ ਨਾਲੇ ਦੀ ਸਮੱਸਿਆ ਜਿਹੜੀ ਹੈਗੀ ਜੀ, ਉਸ ਦੇ ਬਾਰੇ ਵੀ ਬਹੁਤ ਗੱਲਾਂ ਹੋਈਆਂ, ਇਲੈਕਸ਼ਨ 'ਚ ਵੀ ਬਹੁਤ ਦਾਅਵੇ ਕੀਤੇ ਗਏ, ਪਰ ਉਹ ਨਾਲੇ ਉਸੇ ਉਸ ਤਰ੍ਹਾਂ ਹੀ ਪਿਆ ਹੋਇਆ ਇੱਥੇ ਜੀ।
ਇਲੈਕਸ਼ਨਾਂ ਦੇ ਵਿੱਚ
ਵੇਖੋ, ਇਹਦੇ ਨਾਲ ਅਸੀਂ ਕੀ ਕੀਤਾ ਕਿ ਅਸੀਂ ਜਿਹੜੀ ਆ ਆਪਣੀ ਕਾਰਪੋਰੇਸ਼ਨ ਦੇ ਅਧੀਨ ਇੱਕ ਟੈਂਡਰ ਲਵਾ ਕੇ ਤਕਰੀਬਨ 75-80 ਲੱਖ ਦਾ ਟੈਂਡਰ ਲਵਾ ਕੇ ਉਹਦੇ 'ਚ ਅਸੀਂ ਇਹ ਨਾਲਾ ਸਾਫ਼ ਕਰਵਾ ਰਹੇ ਹਾਂ।
ਜੀ।
ਜਿਹੜੀਆਂ ਵੀ ਜਿੰਨੀ ਵੀ ਗੰਦਗੀ ਹੈ, ਜਿੰਨੀ ਵੀ ਗਾਰ ਹੈ, ਸ਼ਹਿਰੋਂ ਬਾਹਰ ਸੁੱਟੀ ਜਾਊਗੀ ਅਤੇ ਇਹ ਨਾਲੇ ਦੇ ਜਿਹੜੀਆਂ ਇਹਨੂੰ ਇੱਕ ਢੱਕਣ ਦੀ ਪ੍ਰਕਿਰਿਆ ਜਿਹੜੀ ਆ ਉਸੇ ਵੀ ਉਹਦੇ ਵਾਸਤੇ ਵੀ ਪ੍ਰੋਜੈਕਟ ਬਣਾ ਰਹੇ ਹਾਂ। ਸੋ ਜਲਦੀ ਲੋਕਾਂ ਨੂੰ ਜਿਹੜੇ ਇਸ ਨਾਲੇ ਤੋਂ ਨਿਜਾਤ ਦਿਵਾਵਾਂਗੇ, ਕਿਉਂਕਿ ਪਿਛਲੀਆਂ ਸਰਕਾਰਾਂ ਨੇ, ਕਿੰਨੀਆਂ ਸਰਕਾਰਾਂ ਲੰਘ ਗਈਆਂ, ਕਾਂਗਰਸ, ਅਕਾਲੀ, ਜੋ ਵੀ ਆਏ ਪੰਜਾਬ ਦੇ ਵਿੱਚ, ਕਿਸੇ ਨੇ ਵੀ ਇਸ ਨਾਲੇ ਵੱਲ ਜਿਹੜਾ ਉਹ ਧਿਆਨ ਨਹੀਂ ਦਿੱਤਾ, ਕਿਉਂਕਿ ਇਹ ਜਿਹੜਾ ਨਾਲਾ ਹੈ, ਇਹ ਜਿਹੜਾ ਗੰਦਾ ਨਾਲਾ, ਇਹ ਤਕਰੀਬਨ ਤਿੰਨਾਂ ਹਲਕਿਆਂ ਨੂੰ ਜਿਹੜਾ ਉਹ ਕਵਰ ਕਰਦਾ ਅਤੇ ਕਿਸੇ ਨੇ ਵੀ ਅੱਜ ਤੱਕ ਇਹਨੂੰ ਸਾਫ਼ ਕਰਾਉਣ ਦੀ, ਇਹਨੂੰ ਜਾਂ ਕਵਰ ਕਰਨ ਦੀ ਹਿੰਮਤ ਨਹੀਂ ਕੀਤੀ। ਸੋ ਸਾਡੀ ਸਰਕਾਰ ਜਿਹੜੀ ਇਹਨੇ ਪ੍ਰੋਜੈਕਟ ਬਣਾ ਕੇ ਦਿੱਤਾ, ਆਉਣ ਵਾਲੇ ਦਿਨਾਂ ਵਿੱਚ ਇਹ ਪ੍ਰੋਜੈਕਟ ਪਾਸ ਕਰਕੇ ਅਤੇ ਇਹ ਨਾਲੇ ਨੂੰ ਵੀ ਸਫਾਈ ਕਰਾ ਕੇ ਉੱਪਰੋਂ ਇਹਨੂੰ ਕਵਰ ਕਰਦੇ।
ਕਾਂਗਰਸ ਜਿਹੜੀ ਬਣਾਈ ਜਾ ਰਹੀ ਹੈ।
ਵੇਖੋ ਜੀ, ਦਾਅਵੇ ਤੋਂ ਪਹਿਲਾਂ 35-40 ਸਾਲਾਂ ਤੋਂ ਕਰ ਰਹੇ, ਕਰੀ ਜਾਣ ਤੋਂ ਆਪਾਂ ਉਹਨਾਂ ਦਾਅਵੇ ਨੂੰ ਕੀ ਕਰਨਾ। ਹਕੀਕਤ ਜ਼ਮੀਨ 'ਤੇ ਵੇਖੋ ਕੌਣ ਖੜਾ, ਆਮ ਆਦਮੀ ਪਾਰਟੀ ਦੇ ਲੀਡਰ ਖੜ੍ਹੇ ਆ, ਆਮ ਆਦਮੀ ਪਾਰਟੀ ਦੇ ਮੇਅਰ ਖੜ੍ਹੇ ਆ, ਆਮ ਆਦਮੀ ਪਾਰਟੀ ਦੀਆਂ ਡਿਪਟੀ ਮੇਅਰ ਖੜ੍ਹੇ, ਕੌਂਸਲਰ ਆਮ ਆਦਮੀ ਦੇ ਖੜ੍ਹੇ ਆ। ਕਹਿਣ ਦੀ ਕਿਹੜੀ ਗੱਲ ਆ, ਕਹਿਣ ਨੂੰ ਤਾਂ ਆਪਾਂ ਵੀ ਕਹਿ ਦਾਂਗੇ ਇਹੀ ਵੀ ਚੰਨ ਤੋਂ ਤਾਰੇ ਤੋੜ ਲਿਆਵਾਂਗੇ, ਠੀਕ ਹੈ, ਟੁੱਟਦੇ ਨਹੀਂ ਹੁੰਦੇ।
ਨਹੀਂ ਨਹੀਂ, ਪਰ ਐਮਐਲਏ ਸਾਹਿਬ,
ਕਹਿੰਦੇ ਪਾਸ ਅਸੀਂ ਕਰਾਈ ਹੈ ਜੀ।
ਉਹ ਪਾਸ ਵੇਖੋ ਜਿਹਨੇ ਕਰਾਈ ਉਹੀ ਉਦਘਾਟਨ ਕਰੂਗਾ, ਜੇ ਪਾਸ ਕਿਸੇ ਨੇ ਕਰਾਈ ਤਾਂ ਮੇਰੀ ਕੋਈ ਜ਼ਰੂਰਤ ਹੈ ਕਿ ਮੈਂ ਉੱਥੇ ਉਦਘਾਟਨ ਕਰ ਜਾਂ, ਜਿਹੜਾ ਪਾਸ ਕਰੂਗਾ ਉਹੀ ਉਦਘਾਟਨ ਕਰੂਗਾ। ਸੋ ਆਮ ਆਦਮੀ ਪਾਰਟੀ ਦੇ ਫੰਡਾਂ ਨਾਲ ਸੜਕ ਬਣ ਲੱਗੀ ਹੈ।
ਇਹ ਨਾ ਹੋਏ ਕੱਲ੍ਹ ਨੂੰ ਸਾਨੂੰ ਸੱਦ ਲੈਣਾ ਉਦਘਾਟਨ ਕਰਨ ਵਾਸਤੇ, ਕਾਂਗਰਸ ਵਾਲੇ ਉਦਘਾਟਨ ਕਰਦੇ ਹੋਣ ਤਾਂ ਅੱਜ ਤੁਸੀਂ ਕਰ ਗਏ ਹੋ।
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪ ਦੇਖੋ ਕਿ ਉਹਨਾਂ ਦੇ ਆਉਂਦਿਆਂ ਆਉਂਦਿਆਂ ਸੜਕ ਬਣ ਵੀ ਜਾਣੀ ਆ। ਉਹ ਪਤਾ ਨਹੀਂ ਕਿੱਦਣ ਆਉਣਾ, ਮਹੀਨੇ ਬਾਅਦ ਆਉਣਾ ਕਿ 15 ਦਿਨਾਂ ਬਾਅਦ ਆਉਣਾ ਕਿ 5 ਸਾਲ ਬਾਅਦ, ਤੇ ਅੱਗੇ ਮਸਾਂ ਆਏ ਆ ਅਤੇ ਹੁਣ ਐਡੀ ਛੇਤੀ ਆ ਕੇ ਕੀ ਕਰ ਲੈਣਗੇ। ਸੋ ਤੁਸੀਂ ਗਰਾਊਂਡ ਵੀ ਕਿਹੜਾ ਬੰਦਾ ਕੰਮ ਕਰਾ ਰਿਹਾ।
ਅੱਜ ਸਾਡੇ ਜਿਵੇਂ ਐਮਐਲਏ ਸਾਹਿਬ ਨੇ ਸਾਡੇ ਦੱਸਿਆ ਕਿ ਵਾਰਡ ਨੰਬਰ 1 ਦੀ ਜਿਹੜੀ ਇਹ ਮੇਨ ਜਿਹੜੀ ਰੋਡ ਹੈ, ਤਕਰੀਬਨ 1.25 ਕਿਲੋਮੀਟਰ ਲੰਬੀ ਰੋਡ ਹੈ ਔਰ ਪਿਛਲੇ ਕਾਫੀ ਸਮੇਂ ਤੋਂ ਐਮਐਲਏ ਸਾਹਿਬ ਕੋਲ, ਕੌਂਸਲ ਸਾਹਿਬ ਕੋਲ ਜਿਹੜੀ ਇਹ ਕੰਪਲੇਂਟ ਆ ਰਹੀ ਸੀਗੀ, ਇਹ ਸੜਕ ਜਿਹੜੀ ਹੈ ਬਣਵਾਉਣੀ ਚਾਹੀਦੀ ਹੈ। ਸੋ ਅਸੀਂ ਡਿਸਕਸ ਕਰਕੇ ਜਿਹੜਾ ਇਮੀਡੀਏਟ ਜਿਹੜੀ ਬਰਸਾਤਾਂ ਤੋਂ ਪਹਿਲਾਂ ਜਿਹੜੀ ਹੈਗੀ ਹੈ ਸੜਕ ਨੂੰ ਬਣਵਾਉਣ ਦਾ, ਸਾਡੇ ਕੋਲ ਐਨਕੈਪ ਦੇ ਵਿੱਚ ਫੰਡ ਸੀਗੇ, ਉਹਦੇ ਵਿੱਚੋਂ ਜਿਹੜਾ ਅਸੀਂ ਬਣਵਾਉਣ ਦਾ ਉਪਰਾਲਾ ਕਰ ਦਿੱਤਾ ਦਾ ਇਮੀਡੀਏਟਲੀ, ਕਿਉਂਕਿ ਇਹ ਬਹੁਤ ਦੇਰ ਤੋਂ ਇਹ ਜਿਹੜੀ ਪ੍ਰੋਬਲਮ ਆ ਰਹੀ ਸੀਗੀ। ਸੋ not only ਇਹ, ਜਿਹੜੀ ਜਿਹੜੀ ਡਿਵੈਲਪਮੈਂਟ ਦੀ ਜਿੱਥੇ ਜਿੱਥੇ ਵੀ ਜ਼ਰੂਰਤ ਹੈਗੀ ਹੈ, ਉਹ ਸਾਡੇ ਐਮਐਲਏ ਸਾਹਿਬ ਵੀ ਇਸ ਗੱਲੋਂ ਤਗੜੇ ਨੇ, ਸਾਡੇ ਕਾਉਂਸਲਰ ਵੀ ਜਿਹੜੇ ਸਾਥੀ ਹੈ, ਸਾਡੀ ਭੈਣ ਸੀਨੀਅਰ ਡਿਪਟੀ ਮੇਅਰ ਵੀ ਖੜੇ ਇੱਥੇ। ਸੋ ਸਾਡੀ ਸਾਰੀ ਟੀਮ ਦਾ ਇੱਕੋ ਹੀ ਹੈ ਕਿ ਅਸੀਂ ਸ਼ਹਿਰ ਅੰਮ੍ਰਿਤਸਰ ਦਾ ਵਿਕਾਸ ਕਰਨਾ ਹੈ ਔਰ ਹਰ ਪੱਖੋਂ ਕਰਨਾ ਹੈ ਔਰ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਨਾ। ਇਕੱਲੇ ਅਸੀਂ ਮਹੂਰਤ ਨਹੀਂ ਕਰਨੇ, ਅਸੀਂ ਜਿੰਨੀ ਦੇਰ ਤੱਕ ਕੋਈ ਇੰਪਲੀਮੈਂਟ ਗੱਲ ਨਹੀਂ ਕਰ ਲੈਂਦੇ, ਉਨੀ ਦੇਰ ਮਹੂਰਤ ਨਹੀਂ ਕਰਦੇ। ਸੋ ਅੱਜ ਜਿਹੜਾ 1.25 ਕਿਲੋਮੀਟਰ ਜਿਹੜੀ ਇਹ ਲੰਬੀ ਸੜਕ ਜਿਹੜੀ ਇਹ ਗੁਮਟਾਲਾ ਚੌਂਕ ਤੋਂ ਲੈ ਕੇ ਤੇ ਇਹ ਹੋਲੀ ਸਿਟੀ ਦੀ ਐਂਟਰੈਂਸ ਤੱਕ ਜਾਣੀ ਹੈ। ਸੋ ਇਹ ਅੱਜ ਕੰਮ ਕਰਵਾ ਰਹੇ ਹਾਂ ਔਰ ਇਹਦੇ ਨਾਲ ਜਿਹੜੇ ਕੋਈ ਅੰਦਰ ਦੇ ਵੀ ਹੋਰ ਵੀ ਛੋਟੇ-ਮੋਟੇ ਕੰਮ ਹੋਣਗੇ, ਉਹ ਵੀ ਜਿਹੜੇ ਨਾਲ ਹੀ ਹੋ ਜਾਣਗੇ ਜੀ। ਸੋ ਕਿਸੇ ਵੀ ਕਿਸਮ ਦੀ ਵਿਕਾਸ ਵੱਲੋਂ ਕੋਈ ਕਮੀ ਰਹਿਣ ਨਹੀਂ ਦਿੱਤੀ ਜਾਏਗੀ ਸ਼ਹਿਰ ਦੇ ਵਿੱਚ।
ਸਰ, ਲੱਗ ਰਹੇ, ਕਦੀ ਲੱਗ ਜਾਂਦੇ, ਕਦੀ ਹਟ ਜਾਂਦੇ, ਉਹਦਾ ਕੀ ਰੀਜਨ ਹੈ?
ਕੀ ਲੱਗ ਰਿਹਾ ਜੀ?
ਲੋਕ ਟਾਇਲ ਜਿਹੜੀ।
ਨਹੀਂ, 85 ਨੰਬਰ ਵਾਰਡ ਦੇ ਵਿੱਚ ਵੀ ਜਿਹੜੇ ਹੈਗੇ ਨੇ, ਅਸੀਂ ਉਹ ਜਿਹੜੀ ਹੈਗੀ ਹੈ 85 ਨੰਬਰ ਸਰਵਿਸ ਸਿਟੀ ਦਾ ਵੀ ਕੰਮ ਕਰਵਾਉਣ ਜਾ ਰਹੇ ਹਾਂ। ਮੇਰਾ ਖਿਆਲ ਨੈਕਸਟ ਵੀਕ ਅਸੀਂ ਸ਼ੁਰੂ ਕਰਵਾ ਦਿਆਂਗੇ। ਉਦਘਾਟਨ ਜਿਹੜੇ ਨੇ ਅਸੀਂ ਉਹ ਕਰ ਰਹੇ ਨੇ ਸਾਰੀਆਂ ਜਗ੍ਹਾ ਤੇ, ਜਿਹੜੇ ਹੈਗੇ ਨੇ ਕੰਮ ਸਾਡੇ ਸ਼ੁਰੂ ਹੋ ਗਏ ਨੇ ਔਰ ਕਿਤੇ ਵੀ ਕੋਈ ਵੀ ਦਿੱਕਤ ਨਹੀਂ। ਜੋ ਕਰਾਂਗੇ ਪਰਮਾਨੈਂਟ ਹੀ ਕੰਮ ਕਰਾਂਗੇ, ਕੋਈ ਕੱਚਾ ਕੰਮ ਨਹੀਂ ਕਰਾਂਗੇ ਕੋਈ।
ਕੁਆਲਿਟੀ ਕੰਟਰੋਲ ਦਾ ਚੈੱਕ ਰੱਖਿਆ ਜਾਏਗਾ ਜੀ?
ਬਿਲਕੁਲ ਬਿਲਕੁਲ, ਤੁਹਾਡੇ ਸਾਹਮਣੇ ਆ, ਵੇਖੋ ਜਿਹੜੀ ਪੈਣ ਡਈ ਹੈ। 2 ਦਿਨ ਪਹਿਲਾਂ ਤੋਂ ਇੱਥੇ ਜਿਹੜੇ ਟੋਏ ਟਾਏ ਸੀ ਸਾਰੇ ਰਿਪੇਅਰ ਕਰਕੇ ਉਸ ਤੋਂ ਬਾਅਦ ਜਿਹੜਾ ਅੱਜ ਕੰਮ ਸ਼ੁਰੂ ਹੋ ਰਿਹਾ।
ਅੱਜ ਇੱਥੇ ਬਹੁਤ ਹੀ ਇਲਾਕਾ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਮੈਂ ਵਧਾਈ ਦਊਂਗੀ, ਜਿਨ੍ਹਾਂ ਸਾਰਿਆਂ ਦੇ ਯਤਨਾਂ ਸਦਕਾ ਵੀ ਤੇ ਅੱਜ ਐਮਐਲਏ ਵੈਸਟ ਸਰਦਾਰ ਜਸਬੀਰ ਸਿੰਘ ਜੀ ਦੀ ਰਹਿਨੁਮਾਈ ਦੇ ਵਿੱਚ ਅਸੀਂ ਇੱਥੇ ਉਦਘਾਟਨ ਕੀਤਾ। ਸਾਰੇ ਕਾਉਂਸਲਰ ਸਾਥੀ, ਇਸ ਵਾਰਡ ਦੇ ਕਾਉਂਸਲਰ ਪ੍ਰਭ ਉੱਪਲ ਜੀ ਔਰ ਅਮਰਜੀਤ ਜੀ, ਮੇਅਰ ਜਤਿੰਦਰ ਮੋਤੀ ਭਾਟੀਆ ਜੀ ਤੇ ਸਾਰੀ ਹੀ ਟੀਮ ਅੱਜ ਇੱਥੇ ਉਦਘਾਟਨ ਕਰਨ ਪਹੁੰਚੀ ਆ। ਤੇ ਮੈਨੂੰ ਯਕੀਨ ਆ ਕਿ ਜਿਸ ਤਰ੍ਹਾਂ ਸਾਰੀ ਹੀ ਟੀਮ ਇਕਜੁੱਟ ਹੋ ਕੇ ਸੜਕਾਂ ਤੇ ਉਤਰੀ ਆ ਤੇ ਅੱਜ ਇਸ ਸੜਕ ਦਾ ਉਦਘਾਟਨ ਕੀਤਾ, ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸੂੰਗੀ ਕਿ ਸਿਰਫ ਇਸ ਸੜਕ ਦੇ ਉਦਘਾਟਨ ਤੱਕ ਨਹੀਂ ਸੀਮਿਤ। ਤੁਸੀਂ ਰਣਜੀਤ ਐਵਨਿਊ ਵੱਲ ਵੇਖੋ, ਸੜਕਾਂ ਬਣ ਰਹੀਆਂ, ਮਜੀਠਾ ਰੋਡ ਸਾਈਡ ਤੁਸੀਂ ਦੇਖੋ, ਹਰ ਜਗ੍ਹਾ ਤੇ ਬਹੁਤ ਜ਼ੋਰ ਸ਼ੋਰ ਦੇ ਨਾਲ ਬਰਸਾਤ ਦੇ ਆਉਣ ਤੋਂ ਪਹਿਲੋਂ ਪਹਿਲੋਂ ਇਹ ਲੁੱਕ ਦੇ ਕੰਮਾਂ ਦਾ ਉਦਘਾਟਨ ਕਰਕੇ ਕੰਮ ਬਿਲਕੁਲ ਨਿਰੰਤਰ ਕੀਤੇ ਜਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਹੈ ਐਮਐਲਏ ਸਾਹਿਬ ਦਾ, ਡਾਕਟਰ ਜਸਬੀਰ ਸਿੰਘ ਸੰਧੂ ਜੀ, ਸਾਡੇ ਮੇਅਰ ਸਾਹਿਬ ਸਰਦਾਰ ਜਤਿੰਦਰ ਸਿੰਘ ਮੋਤੀ ਭਾਟੀਆ ਜੀ, ਸਾਡੀ ਵੱਡੀ ਭੈਣ ਸਾਡੇ ਡਿਪਟੀ ਮੇਅਰ ਜਿਹੜੇ ਪ੍ਰਿਯੰਕਾ ਜੀ, ਇਹਨਾਂ ਨੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹਨਾਂ ਦੇ ਅਗਾੜੀ ਮੈਂ ਇੱਕ ਰਿਕੁਐਸਟ ਰੱਖੀ ਸੀ। ਇਹ ਰੋਡ ਦੀ ਕਾਫੀ ਦੇਰ ਤੋਂ ਦਿੱਕਤ ਪਰੇਸ਼ਾਨੀ ਆ ਰਹੀ ਸੀ, ਪਰ ਖੈਰ ਇਸ ਰੋਡ ਦੀ ਤਾਂ ਸਾਨੂੰ ਆਉਣੀ ਨਹੀਂ ਸੀ ਚਾਹੀਦੀ, ਕਿਉਂਕਿ ਸਾਡੇ ਇੱਕ ਸੈਂਟਰ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੀ ਇਹ ਸੜਕ ਆ ਤੇ ਇਹਦੇ ਕੋਈ ਨਾਰਮਲ ਜੀ ਗੱਲ ਸੀ ਉਹਨਾਂ ਦੇ ਲਈ, ਪਰ ਚਲੋ ਉਹਨਾਂ ਨੂੰ ਇਹ ਵੀ ਵੱਡੀ ਲੱਗੀ। ਪਰ ਸਾਡੀ ਟੀਮ ਨੇ, ਸਾਡੀ ਆਮ ਆਦਮੀ ਪਾਰਟੀ ਦੇ ਜਦੋਂ ਦੀ ਅਸੀਂ ਹੋਂਦ 'ਚ ਆਏ ਹਾਂ, ਸਰਕਾਰ ਬਣੀ ਆ 2022 ਦੀ, ਉਦੋਂ ਦਾ ਅਸੀਂ ਆਪਣੇ ਇਲਾਕੇ ਦਾ ਮੈਂ ਕਾਫੀ ਵਿਕਾਸ ਕਰਾ ਚੁੱਕਾ।